ਆਹ ਵੀਡੀਓ ਬਾਈ ਸਪੈਸ਼ਲੀ ਕਿਸਾਨ ਭਰਾਵਾਂ ਵਾਸਤੇ ਆ, ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਪਹੁੰਚਾ ਦਿਓ। ਬੀਜ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਆ ਗਏ, ਕੀ ਫਰਕ ਹੁੰਦਾ ਆਮ ਬੀਜ ਤੇ ਇਹ ਫੈਕਟਰੀ ਵਾਲੇ ਸੋਧੇ ਹੋਏ ਬੀਜ 'ਚ। ਆਹ ਤੁਹਾਡੇ ਦੇਖ ਲਓ ਸਾਹਮਣੇ ਪਿਆ ਬਾਸਮਤੀ ਜੀਰੀ, ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਿਲਦੀਆਂ ਨੇ। ਆਹ ਦਵਾਈ ਲਾਉਣ ਵਾਲੀ ਮਸ਼ੀਨ ਆ ਗਈ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਪਣੇ ਕੋਲੋਂ ਮਿਲਦੀਆਂ ਨੇ ਬਾਈ?
ਬਾਈ ਜੀ, ਆਪਣੇ ਕੋਲੇ ਜਿਵੇਂ ਸਭ ਤੋਂ ਪਹਿਲਾਂ ਮੱਕ ਦੀ ਵੈਰਾਈਟੀ ਆ ਗਈ।
ਅੱਛਾ, ਮੱਕੀ ਆ ਗਈ, ਇਹਨੂੰ ਸੁੰਡੀ ਪੈ ਜਾਂਦੀ ਆ ਬਈ ਜਦੋਂ ਬੀਜਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਆਪਣੀ 7850 ਮੱਕੀ ਦਾ ਨਾਂ, ਇਹਨੂੰ ਮਤਲਬ 25 ਦਿਨ ਸੁੰਡੀ ਨਹੀਂ ਪੈਂਦੀ ਜੀ।
ਗਰੰਟੀ ਹੈ ਜੀ 25 ਦਿਨ ਸੁੰਡੀ ਨਹੀਂ ਪੈਂਦੀ?
ਹਾਂਜੀ ਹਾਂਜੀ ਬਾਈ, ਇਹ ਸਾਡਾ ਟਰੀਟ ਇਸ ਤਰ੍ਹਾਂ ਕੀਤਾ ਹੋਇਆ ਵੀ ਸਾਡੀ ਗਾਰੰਟੀ ਇਹਨੂੰ 25 ਦਿਨ ਸੁੰਡੀ ਨਹੀਂ ਆਉਂਦੀ।
ਯਾਨੀ ਕਿ ਆਹ ਦਵਾਈ ਵਗੈਰਾ ਲਾਈ ਹੋਈ ਹੈ ਵਧੀਆ ਨਾ ਬਾਈ?
ਹਾਂਜੀ ਹਾਂਜੀ, ਪ੍ਰੋਪਰ।
ਦਵਾਈਆਂ ਤਾਂ ਬਾਈ ਹੋਰ ਕੰਪਨੀਆਂ ਵੀ ਲਾਉਂਦੀਆਂ ਨੇ, ਪਰ ਉਹ ਕੱਲਾ ਰੰਗ ਜਿਹਾ ਲਾ ਕੇ ਸਾਰ ਦਿੰਦੇ ਨੇ। ਬਾਈ ਉਰੀ ਇੱਕ ਬਹੁਤ ਵਧੀਆ ਓਰੀਜਨਲ ਕੰਪਨੀ ਦੀ ਦਵਾਈ ਲਾਉਂਦੇ ਨੇ। ਤੇ
ਇਹ ਚਾਰ ਚਾਰ ਵਾਲੀ ਵਧੀਆ ਵੈਰਾਈਟੀ ਆ ਬਾਈ ਜੀ, ਤੇ ਹੋਰ ਕੰਪਨੀਆਂ ਦੇ ਮੁਕਾਬਲੇ ਤੁਸੀਂ ਇਹਨੂੰ ਬਜਾ ਕੇ ਦੇਖ ਲਓ, ਤੁਹਾਨੂੰ 21 ਮਿਲੂ, 19 ਨਹੀਂ ਮਿਲਦੀ ਬਾਈ ਜੀ ਇਹ।
ਹਾਂਜੀ, ਅੱਛਾ, ਯਾਨੀ ਕਿ ਹੋਰਾਂ ਨਾਲੋਂ ਫਰਕ ਹੋਊਗਾ, ਵਧੀਆ ਝਾੜ ਹੋਊਗਾ।
ਵਧੀਆ, ਮਤਲਬ ਹਾਈਟ ਵਧੀਆ ਕਰੂਗੀ ਬਾਈ ਜੀ।
ਹਾਂਜੀ, ਇਹ ਤੇ ਆ ਗਈ ਮੂੰਗੀ ਤੋਂ ਬਾਅਦ ਬਾਈ।
ਆਹ ਇੱਕ ਆਪਣੀ ਮੱਕੀ ਦੀ ਬਈ ਵੈਰਾਈਟੀ ਆ ਗਈ, ਜਿਹੜੇ ਹੁਣ ਜ਼ਿਮੀਂਦਾਰ ਕਈ ਵਾਰੀ ਮਹਿੰਗੀ ਨਹੀਂ ਲਾਉਂਦੇ ਥੋੜੀ, ਜਿਹੜੀ ਆਹ ਵੈਰਾਈਟੀ ਆਪਣੀ ਮਹਿੰਗੀ ਵੈਰਾਈਟੀ ਆ, ਸਸਤੀ ਵੈਰਾਈਟੀ ਲਾਉਂਦੇ ਨੇ ਚਾਰ ਵਾਲੀ।
ਹਾਂਜੀ ਹਾਂਜੀ,
ਇਹ ਵੀ ਚਾਰ ਵਾਲੀ ਮੱਕੀ ਆ, ਇਹ ਵੀ ਆਪਣੀ ਵਧੀਆ ਵੈਰਾਈਟੀ ਆ, ਇਹ ਹੈਗੀ ਆ 1234।
ਅੱਛਾ
ਆਹ ਉਸ ਤੋਂ ਬਾਅਦ ਆ ਗਈ ਬਾਈ ਜੀ ਮੂੰਗੀ।
ਅੱਛਾ ਬਾਈ,
ਇਹ ਜਿਹੜਾ ਸਾਡਾ ਮੂੰਗੀ ਮਤਲਬ ਆ, ਇਹ 8 ਤੋਂ 12 ਕੁਇੰਟਲ ਦਾ ਝਾੜ ਆ ਬਾਈ ਜੀ। ਨਾ ਤਾਂ ਇਹਨੂੰ ਪੀਲਾਪਣ ਆਉਂਦਾ, ਜਿਵੇਂ ਮੂੰਗੀਆਂ ਦੇ ਵਿੱਚ ਆ ਜ਼ਿਆਦਾ ਦਿੱਕਤ ਆਉਂਦੀ ਹੈ, ਹਾਂ ਪੀਲਾਪਣ ਆਉਂਦਾ, ਉਹ ਨਹੀਂ ਆਉਂਦਾ ਹੈਗਾ, ਵਧੀਆ।
ਸੁੱਕ ਜਾਂਦੀਆਂ ਨੇ। ਹਾਂਜੀ ਹਾਂ ਬਾਈ, ਫਿਰ ਪੱਕਣ ਤੇ ਕਿੰਨਾ ਟਾਈਮ ਲੱਗੂ ਬਾਈ?
ਇਹ 60 ਤੋਂ 65 ਦਿਨ ਲੈਂਦੀ ਹੈ ਬਾਈ ਜੀ।
ਇਸ ਤੋਂ ਇਲਾਵਾ ਆਹ ਮੂੰਗੀ ਕਿਹੜੀ ਹੈਗੀ ਬਾਈ?
ਇਹ ਬਾਈ ਆਪਣੀ ਗ੍ਰੀਨ ਗੋਲਡ ਮੂੰਗੀ ਆ ਗਈ, ਇਹ ਵੀ 60 ਤੋਂ 65 ਦਿਨ ਲਾਉਂਦੀ ਹੈ, ਇਹਨੂੰ ਵੀ ਪੀਲਾਪਣ ਦੀ ਦਿੱਕਤ ਨਹੀਂ ਆਉਂਦੀ ਬਾਈ ਜੀ।
ਤੇ ਆਹ ਆ ਗਈ ਬਾਈ ਬਾਸਮਤੀ ਜੀਰੀਆਂ ਹਨਾ ਜੀ?
ਹਾਂਜੀ ਹਾਂਜੀ ਬਾਈ ਜੀ,
ਕੀ ਫਰਕ ਆ ਹੋਰ ਜੀਰੀਆਂ ਨਾਲੋਂ ਇਹਨਾਂ 'ਚ?
ਜਿਵੇਂ ਬਾਈ ਜੀ ਆਹ ਵੈਰਾਈਟੀ ਆ ਗਈ 1692, ਠੀਕ ਹੈ ਜੀ।
ਹਾਂਜੀ, ਝੰਡਾ ਰੋਗ ਪੈ ਜਾਂਦਾ ਇੱਕ ਬਾਈ।
ਇਹਨੂੰ ਬਾਈ ਝੰਡਾ ਰੋਗ ਦੀ ਸਮੱਸਿਆ ਨਹੀਂ ਆਉਂਦੀ। ਬਾਕੀ ਇਹਦੇ ਵਿੱਚ ਜਿਹੜੀ ਆ ਆਮ ਕਈ ਵਾਰੀ ਬੀਆਂ ਦੇ ਵਿੱਚ ਰਲਾਵਟ ਹੁੰਦੀ ਆ, ਪਿਓਰ ਬੀ ਆ ਵੀਰ ਜੀ, ਕੋਈ ਰਲਾਵਟ ਨਹੀਂ ਹੈਗੀ, ਸਹੀ
ਤੁਸੀਂ ਰਲਾਵਟ ਵਾਲੀ ਜ਼ਿੰਮੇਵਾਰੀ ਕਿਵੇਂ ਲੈਂਦੇ ਹੋ ਬਾਈ?
ਬਾਈ ਜੀ। ਅਸੀਂ ਦੇਖੋ ਜਿਹੜਾ ਸਾਰਾ ਬੀਜ ਆ ਇਹ ਅਸੀਂ ਆਪ ਪ੍ਰੋਡਕਸ਼ਨ ਕਰਦੇ ਆ ਆਪਦੇ।
ਅੱਛਾ, ਆਪਦੀ ਜ਼ਮੀਨ ਦੇ ਵਿੱਚ ਬੀਜਦੇ ਹੋ, ਕਿਸੇ ਕਿਸਾਨ ਤੋਂ ਹੋਰ ਨਹੀਂ ਲੈਂਦੇ ਵੀ?
ਹਾਂਜੀ ਹਾਂਜੀ, ਜ਼ਮੀਨ ਦੇ ਵਿੱਚ। ਨਹੀਂ ਨਹੀਂ ਜੀ, ਆਪਦੇ ਖੁਦ ਪ੍ਰੋਡਕਸ਼ਨ ਕਰਕੇ ਆਪਦੀ ਤਸੱਲੀ ਨਾਲ ਫੇਰ ਅੱਗੇ ਜਿਹੜਾ ਮਤਲਬ ਇਹ ਬੀਜ ਸਪਲਾਈ ਕਰਦੇ ਆ
ਝੰਡਾ ਰੋਗ ਕਿਉਂ ਨਹੀਂ ਪੈਂਦਾ ਬੀਜ?
ਬਾਈ ਜੀ। ਇਹ ਬੀਜ ਪਿਓਰ ਵੀ ਆ, ਵਧੀਆ ਟਰੀਟ ਕੀਤਾ ਹੋਇਆ, ਇਹਨੂੰ ਝੰਡਾ ਰੋਗ ਦੀ ਕੋਈ ਸਮੱਸਿਆ ਨਹੀਂ ਆਉਂਦੀ।
ਅੱਛਾ, ਇਹ 'ਚ ਕਿਹੜੀਆਂ ਕਿਹੜੀਆਂ ਕਿਸਮਾਂ ਆ ਗਈਆਂ ਬਾਈ?
ਜਿਵੇਂ ਇਹ ਚ ਬਾਈ ਜੀ ਦੇਖੋ, ਇਹ 1692 ਆ ਗਈ, ਇਹ 1847 ਆ ਗਈ ਬਾਈ ਜੀ।
ਹਾਂਜੀ, ਇਹਦਾ ਝਾੜ ਕੀ ਨਿਕਲੂ ਬਾਈ?
ਇਹਦਾ ਝਾੜ ਹੈਗਾ 25 ਤੋਂ 30 ਕੁਇੰਟਲ ਤੱਕ ਆ ਜਾਂਦਾ ਹੈ।
ਅੱਛਾ, ਪਕਾਉਣ ਨੂੰ ਕਿੰਨਾ ਟਾਈਮ ਲੈ ਜਾਂਦੀ ਹੈਗੀ?
ਹਾਂਜੀ, ਆ ਪਕਾ ਨੂੰ ਬਾਈ ਜੀ ਇਹ ਨਾ ਸ਼ਾਰਟ ਵੈਰਾਈਟੀਆਂ ਹੁੰਦੀਆਂ, ਇਹ ਲੇਟ ਲੱਗਦੀਆਂ।
ਜੇ ਜਾਣੀ ਕਿ ਲੇਟ ਲਾ ਨੇ, ਪਹਿਲਾਂ ਵੱਢੀਆਂ ਜਾਂਦੀਆਂ ਨੇ, ਪਾਣੀ ਦੀ ਘੱਟ ਖਪਤ ਹੁੰਦੀ ਹੈਗੀ।
ਜਿਵੇਂ ਹੁਣ ਸਰਕਾਰ ਵੀ ਇਹਨੂੰ ਜ਼ਿਆਦਾ ਪ੍ਰਮੋਟ ਕਰ ਰਹੀ ਹੈ ਸ਼ਾਰਟ ਵੈਰਾਈਟੀਆਂ ਨੂੰ।
ਨਾਲੇ ਬਾਈ ਇਹ ਤਾਂ ਇਹ ਨਹੀਂ ਪਤਾ ਵਿਕ ਵੀ ਹਨਾ, ਇਹ ਨਹੀਂ ਪਤਾ 2-2 ਲੱਖ ਦੀ ਹੋ ਜੇ ਕਿੱਲੇ ਤੋਂ, ਕਈ ਵਾਰ ਵਧੀਆ ਹੋ ਜਾਂਦੀ।
ਇਹ ਤਾਂ ਬਾਈ ਜੀ ਕਿਉਂਕਿ ਇਹਦੀ ਜਿਹੜੀ ਪਰਚੇਜ ਆ ਇਹ ਪ੍ਰਾਈਵੇਟ ਹੁੰਦੀ ਹੈ, ਇਹਦਾ ਤਾਂ ਰੇਟ ਆਉਣ ਤੇ ਆ ਬਾਈ ਜੀ।
ਹਾਂਜੀ ਹਾਂ,
ਜ਼ਿਮੀਦਾਰ ਨੂੰ ਐ ਨਹੀਂ ਪਤਾ ਵੀ ਇਹ ਸੋਹਣਾ ਹੀ ਬਣ ਜਾਏ।
ਮੰਨ ਲਓ ਮਾਲ ਕਰਦੇ ਕੰਗਾਲ ਤਾਂ ਕਰਦੀ ਨਹੀਂ ਹੈਗੀ ਬਾਈ, ਫੇਰ ਵੀ ਦੂਜੀ ਬਰੋਬਰ ਤਾਂ ਹੋਈ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਬਾਈ ਉਹ ਵੈਰਾਈਟੀਆਂ ਮਤਲਬ ਆ ਗਈਆਂ, ਇਹ 1509 ਆ ਗਈਆਂ, ਇਹ ਤਿੰਨੇ ਸ਼ਾਰਟ ਵੈਰਾਈਟੀਆਂ ਨੇ ਬਾਈ ਜੀ।
ਅੱਛਾ, ਆ 1509 ਬਾਈ, ਇੱਕ ਵਾਰ ਚੈੱਕ ਕਰ ਲਓ, ਵਧੀਆ ਇਹ ਤੇ ਦਵਾਈ ਲੱਗੀ ਹੋਈ ਹੈਗੀ, ਨਾ ਤੇ ਇਹਨੂੰ ਕੋਈ ਸੁੰਡੀ ਪਵੇ, ਨਾ ਹੀ ਛੇਤੀ ਕੋਈ ਕੀੜੇ ਚੱਕ ਕੇ ਜਾਣ, ਹਨਾ?
ਹਾਂਜੀ ਹਾਂਜੀ ਬਾਈ।
ਤੇ ਇਹ ਕਿਹੜੀ ਵੈਰਾਈਟੀ ਹੈਗੀ?
ਇਹ ਬਾਈ ਇਹ ਬ੍ਰਾਂਡ ਹੀ ਆ ਮਤਲਬ ਏਕਤਾ ਸੀਡ ਦਾ।
ਅੱਛਾ ਬਾਈ। ਅੱਛਾ ਅੱਛਾ।
ਇਹ 1401 ਹੋਰਾਂ ਦੇ ਕੰਪੈਰੀਜ਼ਨ ਸਭ ਤੋਂ ਟੌਪ ਰਹੂਗਾ ਬਾਈ ਜੀ।
ਇਹ ਹਾਂਜੀ।
ਅਸੀਂ ਰਿਕੁਐਸਟ ਕਰਦੇ ਹਾਂ ਜ਼ਿਮੀਂਦਾਰਾਂ ਨੂੰ ਵੀ ਸਾਡਾ ਚਾਹੇ ਤੁਸੀਂ ਕਿੱਲਾ ਕਿੱਲੇ ਲਾ ਕੇ ਦੇਖ ਲਓ।
ਹਾਂ, ਬਾਈ ਦੇ ਕਹਿਣ ਦਾ ਮਤਲਬ ਆ ਬਈ ਤੁਸੀਂ ਮਹਿੰਗੇ ਬੀਜ ਲਿਆ ਕੇ ਬੀਜਦੇ ਹੋ, ਹਨਾ? ਉਹਦੇ ਮੁਕਾਬਲੇ ਜੇ ਤੁਸੀਂ ਮਹਿੰਗੇ ਦੇ 10 ਕਿੱਲੇ ਬੀਜਦੇ ਹੋ, ਇੱਕ ਕਿੱਲਾ ਆਹ ਬੀਜ ਬੀਜ ਕੇ ਦੇਖੋ, ਨਾਲ ਤਾਂ ਤੁਹਾਨੂੰ ਬੀਜ ਸਸਤਾ ਪਊਗਾ ਤੇ ਨਾਲੇ ਉਹਦੇ ਨਾਲੋਂ ਝਾੜ ਵੱਧ ਨਿਕਲੂਗਾ।
ਇਹਦੇ ਵਿੱਚ ਬਾਈ ਦੂਸਰੀਆਂ ਵੈਰਾਈਟੀਆਂ ਦੇ ਕੰਪੈਰੀਜ਼ਨ ਸਭ ਤੋਂ ਘੱਟ ਜਿਹੜਾ ਇਹਨੂੰ ਬਿਮਾਰੀਆਂ ਆਉਣਗੀਆਂ ਵੀਰ ਜੀ, ਝੰਡੇ ਰੋਗ ਵਾਲੀ ਸਮੱਸਿਆ ਨਹੀਂ ਆਉਣੀ।
ਅੱਛਾ, ਸਪਰੇਹਾਂ ਦਾ ਖਰਚਾ ਘੱਟ ਜੂਗਾ।
ਹਾਂਜੀ ਹਾਂਜੀ ਬਾਈ ਜੀ, ਜਦੋਂ ਵੈਰਾਈਟੀ ਪਿਓਰ ਹੋਈ ਤਾਂ ਆਟੋਮੈਟਿਕ ਜਦੋਂ ਉਹਦਾ ਸਹੀ ਰਹੀ ਤਾਂ ਸਪਰੇਆਂ ਖਰਚਾ ਤਾਂ ਆਟੋਮੈਟਿਕ ਘੱਟ ਜਾਣਾ ਬਾਈ।
ਹਾਂਜੀ ਹਾਂ। ਤੇ ਇਸ ਤੋਂ ਬਾਅਦ ਬਾਈ ਆ ਗਈ ਚਰੀ। ਜੇ ਤੁਹਾਨੂੰ ਦੱਸਤਾ ਤੁਸੀਂ ਯਕੀਨ ਨਹੀਂ ਕਰਨਾ ਵੀ ਚਰੀ ਦਾ ਕੱਦ ਵੀ ਇੰਨਾ ਹੋ ਜਾਂਦਾਗਾ, ਗੰਨੇ ਤੋਂ ਵੱਧ ਕੱਦ ਆ ਬਾਈ। ਘੱਟੋ ਘੱਟ ਕਿੰਨਾ ਕੱਦ ਫੁੱਟ?
ਇਹ ਬਾਈ 16 ਫੁੱਟ ਤੱਕ ਹਾਈਟ ਕਰਦੀ ਆ। ਇਹਦੀ ਕੀ ਖਾਸੀਅਤ ਹੈ, ਇਹ ਵੀ ਬ੍ਰਾਂਡ ਆ ਬਾਈ ਸਾਡੀ, ਠੀਕ ਹੈ, ਏਕਤਾ ਸੀਡ ਦਾ।
ਹਾਂਜੀ। ਅੱਛਾ ਬਾਈ। ਹਾਂਜੀ ਹਾਂ।
ਇਹ ਕੀ ਖਾਸੀਅਤ ਇਹਦੇ ਵਿੱਚ, ਜਿਵੇਂ ਦੂਸਰੀਆਂ ਚਰੀਆਂ ਦੇ ਮੁਕਾਬਲੇ ਇੱਕ ਤਾਂ ਇਹ ਦੇਖਣ ਚ ਐ ਮਤਲਬ ਮੱਕ ਦੀ ਤਰ੍ਹਾਂ ਹੁੰਦੀ ਆ ਆਮ।
ਯਾਨੀ ਕਿ ਪਸ਼ੂ ਖੁਸ਼ ਹੋ ਕੇ ਖਾਂਦੇ ਹੈਗੇ।
ਹਾਂ, ਉਹ ਬਾਈ ਪਸ਼ੂ ਤਾਂ ਤਾਂ ਖੁਸ਼ ਹੋ ਕੇ ਖਾਂਦੇ ਆ ਕਿਉਂਕਿ ਕਈਆਂ ਚਰੀਆਂ ਦੇ ਵਿੱਚ ਉਹ ਆ ਜਾਂਦਾ ਕਾਣਾਪਣ ਦਾ, ਉਹ ਇਹ 'ਚ ਬਿਲਕੁਲ ਨਹੀਂ ਆਉਂਦਾ ਬਾਈ, ਬਸ ਕੱਚੀ ਰਹਿੰਦੀ।
ਹਾਂਜੀ ਹਾਂ, ਕੀੜਾ ਪੈ ਜਾਂਦਾ। ਤੇ ਵਧੀਆ ਚਰੀ ਆ ਪੂਰੀ।
ਹਾਂਜੀ ਹਾਂਜੀ ਬਾਈ।
ਚਰੀ ਆ ਗਈ ਬਾਈ, 16 ਫੁੱਟ ਕੱਦ ਕਰਦੀ ਆ। ਤੇ ਇਹ ਕੀ ਚੀਜ਼ ਆ ਗਈ ਜੀ?
ਇਹ ਵੀ ਬਈ ਚਰੀ ਦੀ ਵੈਰਾਈਟੀ ਆ ਗਈ, ਇਹ DM 117।
ਹਾਂਜੀ। ਅੱਛਾ ਬਾਈ।
ਹਾਂਜੀ ਹਾਂਜੀ ਬਾਈ, ਉਹ ਹਾਂਜੀ ਹਾਂਜੀ ਬਾਈ, ਆਹ ਵੀ ਚਰੀ ਦੀ ਵੈਰਾਈਟੀ ਆ ਗਈ ਬਾਈ, ਪੰਜਾਬ ਗੋਲਡ।
ਤੇ ਇਸ ਤੋਂ ਇਲਾਵਾ ਮੱਕੀ ਆ ਗਈ ਨੀਚੇ, ਹਨਾ ਬਾਈ? ਹਾਂਜੀ ਹਾਂ ਬਾਈ।
ਉਹ ਆਪਣਾ ਮੱਕ ਆ ਗਿਆ ਬਾਈ, ਹਾਂਜੀ 1006 ਤੇ ਉਹ ਮੱਕ ਆ ਗਿਆ ਆਪਣਾ ਬਾਈ ਬਾਈ।
ਅੱਛਾ ਅੱਛਾ। ਸੋ ਬਾਈ ਆਹ ਫੈਕਟਰੀ ਆ ਤੁਹਾਡੇ ਸਾਹਮਣੇ, ਇੱਧਰ ਵਿਖਾ ਦਿਓ ਲਿਆ ਕੇ ਜੀ ਮੋਬਾਈਲ। ਇੱਥੇ ਬਾਈ ਉਰੀ ਤਿਆਰ ਕਰਦੇ ਹੈਗੇ। ਜੇ ਤੁਸੀਂ ਇਹ ਬੀਜ ਲੈਣੇ ਆ ਤੁਹਾਨੂੰ ਫੈਕਟਰੀ ਚੋਂ ਨਹੀਂ ਮਿਲਣਗੇ, ਤੁਹਾਨੂੰ ਸਿਰਫ ਕਾਊਂਟਰਾਂ ਤੋਂ ਮਿਲਣਗੇ। ਕਾਊਂਟਰ ਕਿੱਥੇ ਕਿੱਥੇ ਨੇ ਬਾਈ?
ਬਾਈ ਆਪਣੇ ਪੂਰੇ ਪੰਜਾਬ ਦੇ ਵਿੱਚ ਹੀ ਕਾਊਂਟਰ ਨੇ ਅਲੱਗ-ਅਲੱਗ।
ਅੱਛਾ।
ਹਾਂਜੀ, ਜੇ ਕਿਸੇ ਨੇ ਕੰਟੈਕਟ ਕਰਨਾ ਬਾਈ ਆਪਣਾ ਨੰਬਰ ਹੈਗਾ, ਕਈ ਵਾਰੀ ਜ਼ਿਮੀਂਦਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਕਾਊਂਟਰ ਕਿੱਥੇ ਆ ਨਾ, ਤਾਂ ਉਹ ਫੈਕਟਰੀ ਵਾਲੇ ਨੰਬਰ ਤੇ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਗਾਈਡ ਕਰ ਦਾਂਗੇ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਜਾ ਕੇ ਲੈ ਲਓ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਕਿਸੇ ਨੇ ਵੀ ਬਾਈ ਉਹਨਾਂ ਤੋਂ ਕੋਈ ਵੀ ਬੀਜ ਲੈਣਾ ਹੈਗਾ ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਕਾਲ ਕਰ ਲਓ, ਬਾਈ ਹੋਰੀ ਤੁਹਾਨੂੰ ਦੱਸ ਦੇਣਗੇ ਵੀ ਕਿਹੜਾ ਕਾਊਂਟਰ ਤੁਹਾਨੂੰ ਨੇੜੇ ਪੈਂਦਾ ਹੈਗਾ। ਆਹ ਦੇਖੋ, ਆਹ ਆ ਗਿਆ ਦਵਾਈ ਲਾਉਣ ਵਾਲਾ ਸਿਸਟਮ। ਆਹ ਤੁਹਾਡੇ ਸਾਹਮਣੇ ਸਾਰੀ ਕੱਲੀ ਕੱਲੀ ਚੀਜ਼ ਸੋਧ ਕੇ ਬਣਾਈ ਹੋਈ ਹੈਗੀ। ਮੇਨ ਗੱਲ ਬਾਈ ਦੁਬਾਰਾ ਦੁਬਾਰਾ ਇਹੀ ਕਹਿਣਾ ਮੈਂ ਵੀ ਕਿਤੋਂ ਇਹਨਾਂ ਨੇ ਖਰੀਦਿਆ ਨਹੀਂ ਹੈਗਾ, ਵੀ ਆਪਦਾ ਤਿਆਰ ਕਰਦੇ ਆ, ਆਪਦੀ ਜ਼ਮੀਨ ਦੇ ਵਿੱਚ ਫਸਲਾਂ ਬੀਜਦੇ ਆ, ਫਿਰ ਉਹਨੂੰ ਸੋਧ ਕੇ ਵੱਢਦੇ ਆ। ਜਿਹੜਾ ਕੋਈ ਮਾੜਾ ਦਾਣਾ ਹੁੰਦਾ ਹੈਗਾ ਉਹ ਵੀ ਕੱਢ ਦਿੰਦੇ ਹੈਗੇ। ਰਲਾਵਟ ਤਾਂ ਹੁੰਦੀ ਵੀ ਨਹੀਂ ਕਿਉਂਕਿ ਜਦੋਂ ਆਪ ਤਿਆਰ ਕਰਦੇ ਹੈਗੇ। ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਕਿਸਾਨਾਂ ਤੱਕ ਜ਼ਰੂਰ ਪਹੁੰਚਾ ਦਿਓ ਜੀ। ਬੀਜ ਇੱਕ ਸਭ ਤੋਂ ਜ਼ਰੂਰੀ ਹੁੰਦਾ ਬਈ, ਜੇ ਇਹੀ ਮਾੜਾ ਬੀਜਿਆ ਗਿਆ ਫਿਰ ਫਸਲ ਤੋਂ ਆਸ ਨਾ ਰੱਖਿਓ। ਜੇ ਬੀਜ ਵਧੀਆ ਹੋਊਗਾ ਤਾਂ ਫਸਲ ਵੀ ਤੁਹਾਡੇ ਘਰ ਭਰ ਦੂਗੀ। ਤੇ ਦੋਸਤੋ ਆਹ ਮੱਕੀ ਤੁਹਾਡੇ ਸਾਹਮਣੇ ਲਾਈ ਹੋਈ ਆ, ਕਿਹੜੀ ਨਸਲ ਆ ਬਈ ਇਹ?
ਇਹ ਬਾਈ ਆਪਣੀ AK 7850 ਗਈ।
ਅੱਛਾ, ਕਿੰਨੇ ਦਿਨਾਂ ਦੀ ਹੋਊਗੀ ਮੱਕੀ ਬਈ ਇਹ?
ਇਹ ਬਾਈ ਆਪਾਂ ਨੂੰ 15 ਕੁ ਦਿਨ ਹੋ ਗਏ ਇਹਨੂੰ ਬੀਜੀ ਨੂੰ।
ਇਹ ਤੇ ਕੋਈ ਸਪਰੇਅ ਸਪਰੂ ਜਮੀ ਨਹੀਂ ਕੀਤੀ?
ਨਾ, ਹਜੇ ਤੱਕ ਕੋਈ ਸਪਰੇਅ ਨਹੀਂ, ਕੋਈ ਇਹਨੂੰ ਬਿਮਾਰੀ ਨਹੀਂ।
ਹੂੰ।
ਆ ਦੇਖ ਸਕਦੇ ਹੋ ਤੁਸੀਂ, ਕੋਈ ਇਹਨੂੰ ਸੁੰਡੀ ਨਹੀਂ ਹੈਗੀ।
ਅੱਛਾ, ਜਾਣੀ ਕਿ ਬਿਨਾਂ ਸਪਰੇਅ ਤੋਂ ਤੱਕ ਆ ਗਈ।
ਹਾਂ, ਕਿਉਂਕਿ ਇਹਨਾਂ ਨੇ ਕਿਹਾ ਸੀ ਨਾ ਵੀ ਇਹ ਜਿਹੜੀ ਮੈਡੀਸਨ ਲੱਗੀ ਹੋਈ ਹੈ ਇਹਨੂੰ, ਵੀ ਇਹਨੂੰ ਕੋਈ ਵੀ ਬਿਮਾਰੀ ਨਹੀਂ 25 ਦਿਨਾਂ ਤੱਕ ਪਊ। ਇਹ ਸਹੀ ਬਿਲਕੁਲ ਬਾਈ, ਦੇਖੋ ਤੁਹਾਡੇ ਸਾਹਮਣੇ ਹੈ।
ਜਿਹੜੀ ਗੱਲ ਬਾਈ ਉਹਨਾਂ ਨੇ ਕਹੀ ਸੀ ਉਹ ਸੱਚ ਆ ਬਿਲਕੁਲ।
ਠੀਕ ਹੈ, ਇੱਕ ਤਾਂ ਐ ਹੁੰਦਾ ਵੀ ਕੋਈ ਝੂਠ ਬੋਲਦੇ ਆ ਚ, ਹਜੇ ਤੱਕ ਕੋਈ ਸਪਰੇਅ ਨਹੀਂ ਕਰੀ, ਪੂਰੀ ਇਹ 15 ਦਿਨਾਂ ਦੀ ਹੋ ਚੁੱਕੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ। ਬਾਕੀ ਬਈ ਦਾਣਾ ਦਾਣਾ ਹਰਾ ਹੋਇਆ ਤੁਹਾਡੇ ਸਾਹਮਣੇ, ਵੇਖੋ ਕਿਵੇਂ ਖੁੱਡ ਭਰੇ ਪਏ ਨੇ। ਮੱਕੀ ਬੀਜਣੀ ਆ ਦੋਸਤੋ ਤਾਂ ਵਧੀਆ ਬੀਜੋ, ਮਾੜੀ ਬੀਜਦੇ ਹੋ ਸਪਰੇਹਾਂ ਮੂਹੇ ਨੰਗ ਹੋਣ ਵਾਲਾ ਕੰਮ ਹੋ ਜਾਂਦਾ। ਉਹਨਾਂ ਦਾ ਅਚਾਰ ਪਾਉਣ ਤੇ ਖਰਚਾ ਨਹੀਂ ਆਉਂਦਾ ਜਿੰਨੇ ਦਾ ਸਪਰੇਹਾਂ ਦਾ ਬਿੱਲ ਬਣ ਜਾਂਦਾ ਹੈਗਾ। ਆਹ ਵੇਖੋ ਮੱਕੀ।
ਬਾਈਆਂ ਨੇ ਸਾਨੂੰ ਆਹ ਦਿੱਤੀ ਸੀ ਇਹ ਹਾਂ, ਇਹ ਦਿਖਾ ਸਕਦੇ ਹੋ ਤੁਸੀਂ, ਇਹੀ ਬੀਜੀ ਹੈ ਏਕਤਾ ਸੀਡ ਦੀ ਅਸੀਂ 7850 ਵੀ।
ਅੱਛਾ, ਆਹ ਨਸਲ ਆ ਬਈ ਏਕਤਾ ਸੀਡ ਹੈ ਨਾ। ਹਾਂਜੀ, ਕੀ ਰਾਏ ਦੇਣੀ ਚਾਹੋਗੇ ਜਿਹੜੇ ਹੋਰ ਕਿਸਾਨ ਵੀਡੀਓ ਵੇਖ ਰਹੇ ਨੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਹੁਣ ਪਹਿਲਾਂ ਵੀ ਅਸੀਂ ਉੱਚੇ ਬ੍ਰਾਂਡ ਬਾਈ ਲਾ ਲਾ ਦੇਖ ਲਏ, ਮਹਿੰਗੀ ਬਹੁਤ ਪੈਂਦੀ ਸੀ ਸਾਨੂੰ।
ਹਾਂ ਹਾਂਜੀ ਹਾਂ,
ਨਾਲੇ ਤਾਂ ਇਹ ਰੇਟ 'ਚ ਠੀਕ ਪੈਂਦੀ ਹੈ, ਨਾਲੇ ਸੁੰਡੀ ਨਹੀਂ ਪੈਂਦੀ, ਸਪਰੇਹਾਂ ਦਾ ਖਰਚਾ ਬਹੁਤ ਬਚ ਜਾਂਦਾ ਸੀ ਸਾਡਾ।
ਅੱਛਾ ਹਾਂਜੀ ਹਾਂ, ਨਾਲੇ ਖੜੀ ਵੀ ਵਧੀਆ ਜੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਜੇ ਕਿਸੇ ਨੇ 10 ਕਿੱਲੇ ਲਾਉਣੇ ਨੇ, 4 ਲਾ ਕੇ ਦੇਖੋ, ਪਤਾ ਤਾਂ ਲੱਗੂ ਤੁਹਾਨੂੰ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਆ ਬਈ।
ਅਸੀਂ ਇਹੀ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ।
ਹਾਂਜੀ ਠੀਕ ਆ ਬਾਈ, ਸਹੀ ਗੱਲ ਆ। ਆਪਾਂ ਹਨਾ ਮੱਕੀ ਲਾਉਣੇ ਆਗੇ, ਵਧੀਆ ਮਹਿੰਗੇ ਬੀਜ ਲੈ ਕੇ ਲਾਉਣੇ ਆ, ਪਰ ਤੁਸੀਂ ਇਹਦਾ ਥੋੜਾ ਜਿਹਾ ਹਿੱਸਾ ਲਾ ਕੇ ਵੇਖੋ, ਜਦੋਂ ਤੁਹਾਨੂੰ ਰਿਜ਼ਲਟ ਵਧੀਆ ਮਿਲਿਆ ਗਾਹਾਂ ਨੂੰ ਤੁਸੀਂ ਆਪ ਹੀ ਲਾਉਂਗੇ, ਫਿਰ ਕਹਿਣ ਦੀ ਲੋੜ ਨਹੀਂ ਪੈਣੀ। ਤੇ ਜ਼ਿਆਦਾ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ।